ਵਾਹਿਗੁਰੂ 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 ਵਾਹਿਗੁਰੂ।
ਜਿਹੜੀ ਤੁਸੀਂ ਸੇਵਾ ਕਰਦੇ ਹੋ ਨਾ, ਸਾਨੂੰ ਦੇਖ ਕੇ ਖੁਸ਼ ਹੁੰਦਾ।
Thank you, thank ਨਹੀਂ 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 ਨਹੀਂ, ਤੁਸੀਂ ਦੇਖੋ, ਇਹ ਭਾਈ ਸਾਹਿਬ ਨੇ ਤਾਂ ਆਪਣਾ ਫਰਜ਼ ਪੂਰਾ ਕਰ ਲਿਆ। ਲੋਕ ਕਹਿੰਦੇ ਨੇ ਜੀ ਸਾਡੇ ਕੋਲ ਮਾਇਆ ਆਏਗੀ, ਅਸੀਂ ਉਦੋਂ ਸੇਵਾ ਕਰਾਂਗੇ, ਪਰ ਇਹ ਕਹਿੰਦੇ ਨਹੀਂ, ਅਸੀਂ ਪਹਿਲਾਂ ਜਿੰਨੇ ਜੋਗੇ ਆ ਉਨੀ ਸੇਵਾ ਕਰਾਂਗੇ, ਫਿਰ ਮਾਲਕ ਦੇਵੇਗਾ। ਨਹੀਂ ਨਹੀਂ, ਬਹੁਤ ਹੈ ਜੀ, 2060 ਬਹੁਤ ਹੈ, ਬਹੁਤ ਹੈ। ਅੱਛਾ, 2060, 2100 ਹੋ ਜਾਏਗਾ, ਸ਼ਗਨ ਹੋ ਜਾਏਗਾ ਨਾ ਮਾਤਾ ਜੀ?
ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਅਸੀਂ ਕੌਣ ਹੁੰਦੇ ਸ਼ਗਨ ਪਾਉਣ ਵਾਲੇ ਭਰਾਵਾ।
ਵਾਹ ਵਾਹ। ਮੈਂ ਹੁਣੀ ਵੀਡੀਓ 'ਚ ਕਹਿ ਰਿਹਾ ਸੀਗਾ, ਮੈਂ ਕਿਹਾ ਚਲੋ ਮਾਲਕ। ਵਾਹ, ਇਹ ਹੋ ਗਏ 2160 ਰੁਪਏ, 2160 ਹੋ ਗਏ। ਆ ਜਾਓ, ਬਸ ਇੱਦਾਂ ਹੀ ਲਿਆਓ, ਆ ਜਾਓ ਮਾਤਾ ਜੀ। ਆਹ ਦੇਖੋ, ਇਹ ਭਾਈ ਸਾਹਿਬ 20-20 ਰੁਪਏ ਜੋੜ ਕੇ ਆਪਣੀ ਗੁੱਲਕ ਦੇ ਵਿੱਚ ਅੱਜ ਸੇਵਾ ਲੈ ਕੇ ਆਏ ਨੇ ਤੁਹਾਡੇ ਵਾਸਤੇ। ਇਹਨਾਂ ਦੀ ਬੇਟੀ ਹੈ ਜੀ, ਜਿਹਦੀ ਕਿਡਨੀਆਂ ਡੈਮੇਜ ਹੈ।
ਕੋਈ ਵਾਹਿਗੁਰੂ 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 ਭਲਾ ਕਰੇ,
ਤੁਸੀਂ ਦੇਖੋ ਆਂਟੀ ਜੀ, ਮਹਿਸੂਸ ਕਰਕੇ ਦੇਖੋ ਕਿ ਇਹਨਾਂ ਦੀ ਬੇਟੀ ਹੈ, ਕਿਡਨੀਆਂ ਡੈਮੇਜ ਹੈ, ਕਿੰਨੇ ਸਾਹ ਨੇ ਅਕਾਲ ਪੁਰਖ ਜਾਣਦਾ। ਹੁਣ ਅੱਗੇ ਪਿਸਟੂਲਾ ਪੈਣਾ 10,000 ਦਾ। ਇਹਨਾਂ ਦੇ ਘਰ ਦੇ ਹਾਲਾਤ ਹੁਣੀ ਅਸੀਂ ਇਨਕੁਆਇਰੀ ਕਰਕੇ ਆਏ ਘਰ ਦੀ। ਇਹਨਾਂ ਦੇ 3 ਬੱਚੇ ਨੇ ਤੇ ਮਾਂ ਹੀ ਸਾਂਭ ਰਹੀ ਹੈ, ਘਰ ਵਾਲਾ ਸ਼ਰਾਬੀ ਹੈ। ਤੇ ਡਾਕਟਰ ਨੇ ਹੈ
ਬੇਟੀ ਵਿਆਹਣ ਵਾਲੀ ਬੈਠੀ, 19 ਸਾਲਾਂ ਦੀ ਕੁੜੀ ਬੈਠੀ ਵਿਆਹਣ ਵਾਲੀ।
19 ਸਾਲ ਦੀ ਕੁੜੀ ਬੈਠੀ ਵਿਆਹ ਵਾਲੀ। ਉਹ ਕਹਿੰਦੇ ਨਾ ਮਾਂ ਤਾਂ ਮਾਂ ਹੀ ਹੈ ਤੇ ਕੁੜੀ ਤਾਂ ਉਦੋਂ ਤੱਕ ਕੁੜੀ ਹੈ ਜਦੋਂ ਤੱਕ ਜ਼ਿੰਦਾ ਹੈ, ਮੁੰਡੇ ਵਿਆਹ ਕਰਾ ਕੇ ਬਦਲ ਜਾਂਦੇ ਨੇ।
ਵਾਹਿਗੁਰੂ ਆਪੇ ਕਰੂਗਾ।
ਇਹਨਾਂ ਦੀ ਝੋਲੀ ਪਾਓ ਜੀ। ਆਹ ਲਓ ਤੁਹਾਡਾ 2000 ਰੁਪਈਆ, 10,000 ਦਾ ਟੈਸਟ ਹੋਣਾ, 8000 ਰਹਿ ਗਿਆ, 2100 ਰੁਪਈਆ।
ਹਲੋ 21 2160।
ਵਾਹ, ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਸਵੇਰੇ ਉੱਠ ਕੇ ਕਿ ਮਾਲਕ ਇਹਨਾਂ ਨੂੰ ਹੋਰ ਇੰਨੇ ਜੋਗਾ ਕਰੇ। ਤੁਸੀਂ ਦੇਖੋ, ਇਹ ਭਾਈ ਸਾਹਿਬ ਨੇ ਤਾਂ ਆਪਣਾ ਫਰਜ਼ ਪੂਰਾ ਕਰ ਲਿਆ ਔਰ ਹੁਣ 2100 ਰੁਪਏ ਇਹਨਾਂ ਕੋਲ ਆ ਗਿਆ ਤੇ 8000 ਰੁਪਇਆ ਹੋਰ ਰਹਿੰਦਾ। ਹੁਣ ਤੁਸੀਂ ਆਪਣਾ ਫਰਜ਼ ਨਿਭਾਉਣਾ, ਪਿਸਟੂਲਾ ਪੈਣਾ ਇਸ ਲੇਡੀ ਦਾ, ਇਸ ਭੈਣ ਦਾ ਸਾਡੀ ਦਾ, ਜਿਹਦੀ ਕਿਡਨੀਆਂ ਖਰਾਬ ਹੈ। ਔਰ ਇਹ ਪਰਿਵਾਰ ਦਾ ਧੰਨਵਾਦ ਜਿਹੜੇ 10-10, ਦੇਖੋ ਇਹ ਮਿਸਾਲ ਨੇ। ਲੋਕ ਕਹਿੰਦੇ ਨੇ ਜੀ ਸਾਡੇ ਕੋਲ ਮਾਇਆ ਆਏਗੀ, ਅਸੀਂ ਉਦੋਂ ਸੇਵਾ ਕਰਾਂਗੇ, ਪਰ ਇਹ ਕਹਿੰਦੇ ਨਹੀਂ, ਅਸੀਂ ਪਹਿਲਾਂ ਜਿੰਨੇ ਜੋਗੇ ਆ ਉਨੀ ਸੇਵਾ ਕਰਾਂਗੇ, ਫਿਰ ਮਾਲਕ ਦੇਵੇਗਾ। ਦੇਖੋ 10-10 20-20 ਰੁਪਏ ਜੋੜ ਕੇ ਅੱਜ ਲੈ ਕੇ ਆਏ ਨੇ ਇਕੱਠੇ ਕਰਕੇ, ਬਹੁਤ ਵੱਡੀ ਸੇਵਾ। ਤੁਸੀਂ ਵੀ ਸਿੱਖੋ ਇਹਨਾਂ ਤੋਂ ਕੁਝ। ਬੜਾ ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਸ਼ੁਕਰੀਆ, thank you, thank you. Waheguru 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 Waheguru.
ਵਾਹ ਭਰਾਵਾ, ਜਿਹੜੀ ਤੁਸੀਂ ਸੇਵਾ ਕਰਦੇ ਹੋ ਨਾ, ਸਾਨੂੰ ਦੇਖ ਕੇ ਖੁਸ਼ ਹੁੰਦਾ।
Thank you, thank ਨਹੀਂ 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 ਨਹੀਂ, ਤੁਹਾਡੇ ਸਿਰ ਤੇ ਹੀ ਆ ਜੀ, ਤੁਸੀਂ ਨਹੀਂ ਆਉਂਗੇ ਤਾਂ ਅਸੀਂ ਇਹਨਾਂ ਨੂੰ ਕੀ ਕਹਿ ਕੇ ਤੋਰੀਏ।
ਸਾਨੂੰ ਅਸੀਂ ਤੁਹਾਡੀ ਵੀਡੀਓ ਜਦੋਂ ਤੁਹਾਡੀ ਵੀਡੀਓ ਦੇਖੀ ਤੇ ਨਾ ਮਨ ਨੂੰ ਰੋਣਾ ਹੁੰਦਾ ਵੀ
ਉਹ ਦੇਖੋ, ਆਹ ਦੇਖੋ, ਆਹ ਦੇਖੋ ਆਂਟੀ, ਇਹ ਬੰਦਾ ਵਿਚਾਰਾ ਫਰੀਦਕੋਟ ਉੱਥੋਂ ਆਇਆ, ਫਿਰੋਜ਼ਪੁਰ ਤੋਂ।
ਠੀਕ ਠੀਕ,
ਹੁਣ ਇਹ ਵਿਚਾਰੀ ਬੜੀ ਉਮੀਦ ਨਾਲ ਸਾਡੇ ਕੋਲ ਆ ਗਈ, ਇਹਨਾਂ ਦੀ ਵੀ ਮਦਦ ਹੋਣੀ ਆ, ਇਹਨਾਂ ਦੀ ਵੀ ਹੋਣੀ ਆ।
ਚਲੋ ਵਾਹਿਗੁਰੂ ਵਾਹਿਗੁਰੂ।
ਉਹ ਵਿਚਾਰੀ ਦੀ ਰਸੌਲੀ ਪੈਣੀ, ਬੜੇ ਲੋਕ ਨੇ। ਇਹਨਾਂ ਦਾ ਲੀਵਰ ਡੈਮੇਜ ਹੋ ਗਿਆ ਜੀ, ਲੱਤ ਕੱਟੀ ਗਈ। ਆਹ ਮੁੰਡਾ ਵਿਚਾਰਾ ਸਕੂਲ ਹੀ ਨਹੀਂ ਪੜ੍ਹਦਾ। ਤੇ ਇਦਾਂ ਦੇ ਬੜੇ ਲੋਕ ਨੇ, ਪਰ ਤੁਹਾਡੇ ਵਰਗੇ ਲੋਕਾਂ ਕਰਕੇ ਦੁਨੀਆ ਬਚੀ ਹੋਈ ਹੈ ਜੀ।
ਨਹੀਂ ਨਹੀਂ ਨਹੀਂ, ਅਸੀਂ ਪਤਾ ਕਿੱਥੋਂ ਉੱਠ ਕੇ ਆਏ ਹਾਂ ਭਰਾਵਾ, ਅਸੀਂ ਵਾਹਿਗੁਰੂ ਕਿਰਪਾ।
ਬਚੀ ਨਹੀਂ, ਨਹੀਂ ਬਚੀ ਹੈ। ਤੁਸੀਂ ਚਲੋ ਬੜੱਪਨ ਹੈ, ਤੁਸੀਂ ਮੰਨਣਾ ਨਹੀਂ, ਪਰ ਦੇਖੋ ਇਹਨਾਂ ਦੀ ਮਦਦ ਨਾ ਪੈਸਿਆਂ ਨਾਲ ਹੀ ਹੋਣੀ ਹੈ, ਇਲਾਜ ਹੋਣਾ, ਨਹੀਂ ਤਾਂ ਤੜਪ ਤੜਪ ਕੇ ਮਰ ਜਾਣਗੇ, ਕੋਈ ਫਾਇਦਾ ਨਹੀਂ। ਧੰਨਵਾਦ ਜੀ, ਬਹੁਤ ਧੰਨਵਾਦ, thank you aunty ਜੀ, ਬਹੁਤ ਧੰਨਵਾਦ, ਮਾਲਕ ਕਿਰਪਾ ਕਰੇ, ਸ਼ੁਕਰੀਆ, ਵਾਹਿਗੁਰੂ ਕਿਰਪਾ ਕਰੇ, ਮਹਾਰਾਜ ਕਿਰਪਾ ਕਰੇ।
ਤੁਹਾਡੀ ਲੰਬੀ ਉਮਰ ਕਰੇ, ਸੇਵਾ 'ਚ ਲੱਗੇ ਰਹੋ।
ਧੰਨਵਾਦ, ਧੰਨਵਾਦ, ਧੰਨਵਾਦ ਭੈਣੇ, ਧੰਨਵਾਦ, ਧੰਨਵਾਦ। ਨਹੀਂ ਨਹੀਂ, ਬਹੁਤ ਹੈ ਜੀ, 2060 ਬਹੁਤ ਹੈ, ਬਹੁਤ ਹੈ। ਅੱਛਾ, 2060, 2100 ਹੋ ਜਾਏਗਾ, ਸ਼ਗਨ ਹੋ ਜਾਏਗਾ ਨਾ ਮਾਤਾ ਜੀ?
ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਅਸੀਂ ਕੌਣ ਹੁੰਦੇ ਸ਼ਗਨ ਪਾਉਣ ਵਾਲੇ ਭਰਾਵਾ।
ਵਾਹ ਵਾਹ। ਮੈਂ ਹੁਣੀ ਵੀਡੀਓ 'ਚ ਕਹਿ ਰਿਹਾ ਸੀਗਾ, ਮੈਂ ਕਿਹਾ ਚਲੋ ਮਾਲਕ। ਵਾਹ, ਇਹ ਹੋ ਗਏ 2160 ਰੁਪਏ, 2160 ਹੋ ਗਏ। ਆ ਜਾਓ ਬਸ ਇੱਦਾਂ ਹੀ ਲਿਆਓ, ਆ ਜਾਓ। ਮਾਤਾ ਜੀ ਆਹ ਦੇਖੋ, ਇਹ ਭਾਈ ਸਾਹਿਬ 20-20 ਰੁਪਏ ਜੋੜ ਕੇ ਆਪਣੀ ਗੁੱਲਕ ਦੇ ਵਿੱਚ ਅੱਜ ਸੇਵਾ ਲੈ ਕੇ ਆਏ ਨੇ ਤੁਹਾਡੇ ਵਾਸਤੇ। ਇਹਨਾਂ ਦੀ ਬੇਟੀ ਹੈ ਜੀ ਜਿਹਦੀ ਕਿਡਨੀਆਂ ਡੈਮੇਜ ਹੈ।
ਕੋਈ ਨੀ, ਵਾਹਿਗੁਰੂ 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 ਭਲਾ ਕਰੇ,
ਤੁਸੀਂ ਦੇਖੋ ਆਂਟੀ ਜੀ, ਮਹਿਸੂਸ ਕਰਕੇ ਦੇਖੋ ਕਿ ਇਹਨਾਂ ਦੀ ਬੇਟੀ ਹੈ, ਕਿਡਨੀਆਂ ਡੈਮੇਜ ਹੈ, ਕਿੰਨੇ ਸਾਹ ਨੇ ਅਕਾਲ ਪੁਰਖ ਜਾਣਦਾ। ਹੁਣ ਅੱਗੇ ਪਿਸਟੂਲਾ ਪੈਣਾ 10,000 ਦਾ। ਇਹਨਾਂ ਦੇ ਘਰ ਦੇ ਹਾਲਾਤ ਹੋਣੀ, ਅਸੀਂ ਇਨਕੁਆਇਰੀ ਕਰਕੇ ਆਏ ਘਰ ਦੀ। ਇਹਨਾਂ ਦੇ 3 ਬੱਚੇ ਨੇ ਤੇ ਮਾਂ ਹੀ ਸਾਂਭ ਰਹੀ ਹੈ, ਘਰ ਵਾਲਾ ਸ਼ਰਾਬੀ ਹੈ। ਤੇ ਡਾਕਟਰ ਨੇ ਹੈ
ਬੇਟੀ ਵਿਆਹਣ ਵਾਲੀ ਬੈਠੀ, 19 ਸਾਲਾਂ ਦੀ ਕੁੜੀ ਬੈਠੀ ਵਿਆਹਣ ਵਾਲੀ।
19 ਸਾਲ ਦੀ ਕੁੜੀ ਬੈਠੀ ਵਿਆਹ ਨਾਲ। ਉਹ ਕਹਿੰਦੇ ਨਾ ਮਾਂ ਤਾਂ ਮਾਂ ਹੀ ਹੈ ਤੇ ਕੁੜੀ ਤਾਂ ਉਦੋਂ ਤੱਕ ਕੁੜੀ ਹੈ ਜਦੋਂ ਤੱਕ ਜ਼ਿੰਦਾ ਹੈ, ਮੁੰਡੇ ਵਿਆਹ ਕਰਾ ਕੇ ਬਦਲ ਜਾਂਦੇ ਨੇ।
ਵਾਹਿਗੁਰੂ ਆਪੇ ਕਰੂਗਾ।
ਇਹਨਾਂ ਦੀ ਝੋਲੀ ਪਾਓ ਜੀ। ਆਹ ਲਓ ਤੁਹਾਡਾ 2000 ਰੁਪਈਆ, 10,000 ਦਾ ਟੈਸਟ ਹੋਣਾ, 8000 ਰਹਿ ਗਿਆ, 2100 ਰੁਪਈਆ।
ਹਲੋ, 21 2160 ਬਣਾ ਲਓ।
ਵਾਹ, ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਸਵੇਰੇ ਉੱਠ ਕੇ ਕਿ ਮਾਲਕ ਇਹਨਾਂ ਨੂੰ ਹੋਰ ਇੰਨੇ ਜੋਗਾ ਕਰੇ। ਤੁਸੀਂ ਦੇਖੋ ਇਹ ਭਾਈ ਸਾਹਿਬ ਨੇ ਤਾਂ ਆਪਣਾ ਫਰਜ਼ ਪੂਰਾ ਕਰ ਲਿਆ ਔਰ ਹੁਣ 2100 ਰੁਪਏ ਇਹਨਾਂ ਕੋਲ ਆ ਗਿਆ ਤੇ 8000 ਰੁਪਇਆ ਹੋਰ ਰਹਿੰਦਾ। ਹੁਣ ਤੁਸੀਂ ਆਪਣਾ ਫਰਜ਼ ਨਿਭਾਉਣਾ, ਪਿਸਟੂਲਾ ਪੈਣਾ ਇਸ ਲੇਡੀ ਦਾ, ਇਸ ਭੈਣ ਦਾ ਸਾਡੀ ਦਾ, ਜਿਹਦੀ ਕਿਡਨੀਆਂ ਖਰਾਬ ਹੈ। ਔਰ ਇਹ ਪਰਿਵਾਰ ਦਾ ਧੰਨਵਾਦ ਜਿਹੜੇ 10-10, ਦੇਖੋ ਇਹ ਮਿਸਾਲ ਨੇ। ਲੋਕ ਕਹਿੰਦੇ ਨੇ ਜੀ ਸਾਡੇ ਕੋਲ ਮਾਇਆ ਆਏਗੀ ਅਸੀਂ ਉਦੋਂ ਸੇਵਾ ਕਰਾਂਗੇ, ਪਰ ਇਹ ਕਹਿੰਦੇ ਨਹੀਂ, ਅਸੀਂ ਪਹਿਲਾਂ ਜਿੰਨੇ ਜੋਗੇ ਆ ਉਨੀ ਸੇਵਾ ਕਰਾਂਗੇ, ਫਿਰ ਮਾਲਕ ਦੇਵੇਗਾ। ਦੇਖੋ 10-10 20-20 ਰੁਪਏ ਜੋੜ ਕੇ ਅੱਜ ਲੈ ਕੇ ਆਏ ਨੇ ਇਕੱਠੇ ਕਰਕੇ, ਬਹੁਤ ਵੱਡੀ ਸੇਵਾ। ਤੁਸੀਂ ਵੀ ਸਿੱਖੋ ਇਹਨਾਂ ਤੋਂ ਕੁਝ। ਬੜਾ ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਸ਼ੁਕਰੀਆ, thank you, thank you. Waheguru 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 Waheguru, thank you, thank you.
ਵਾਹ ਭਰਾਵਾ, ਜਿਹੜੀ ਤੁਸੀਂ ਸੇਵਾ ਕਰਦੇ ਹੋ ਨਾ, ਸਾਨੂੰ ਦੇਖ ਕੇ ਖੁਸ਼ ਹੁੰਦਾ
ਨਹੀਂ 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 ਨਹੀਂ, ਤੁਹਾਡੇ ਸਿਰ ਤੇ ਹੀ ਆ ਜੀ, ਤੁਸੀਂ ਨਹੀਂ ਆਉਂਗੇ ਤਾਂ ਅਸੀਂ ਇਹਨਾਂ ਨੂੰ ਕੀ ਕਹਿ ਕੇ ਤੋਰੀਏ।
ਸਾਨੂੰ। ਅਸੀਂ ਤੁਹਾਡੀ ਵੀਡੀਓ, ਜਦੋਂ ਤੁਹਾਡੀ ਵੀਡੀਓ ਦੇਖੀ ਤੇ ਨਾ ਮਨ ਨੂੰ ਰੋਣਾ ਹੁੰਦਾ ਵੀ ਇਹ।
ਉਹ ਦੇਖੋ, ਆਹ ਦੇਖੋ, ਆਹ ਦੇਖੋ ਆਂਟੀ, ਇਹ ਬੰਦਾ ਵਿਚਾਰਾ ਫਰੀਦਕੋਟ ਉੱਥੋਂ ਆਇਆ, ਫਿਰੋਜ਼ਪੁਰ ਤੋਂ।
ਠੀਕ ਠੀਕ,
ਹੁਣ ਇਹ ਵਿਚਾਰੀ ਬੜੀ ਉਮੀਦ ਨਾਲ ਸਾਡੇ ਕੋਲ ਆ ਗਈ, ਇਹਨਾਂ ਦੀ ਵੀ ਮਦਦ ਹੋਣੀ ਆ, ਇਹਨਾਂ ਦੀ ਵੀ ਹੋਣੀ ਆ।
ਚਲੋ ਵਾਹਿਗੁਰੂ ਵਾਹਿਗੁਰੂ।
ਉਹ ਵਿਚਾਰੀ ਦੀ ਰਸੌਲੀ ਪੈਣੀ, ਬੜੇ ਲੋਕ ਨੇ, ਇਹਨਾਂ ਦਾ ਲੀਵਰ ਡੈਮੇਜ ਹੋ ਗਿਆ ਜੀ, ਲੱਤ ਕੱਟੀ ਗਈ। ਆਹ ਮੁੰਡਾ ਵਿਚਾਰਾ ਸਕੂਲ ਹੀ ਨਹੀਂ ਪੜ੍ਹਦਾ। ਤੇ ਇਦਾਂ ਦੇ ਬੜੇ ਲੋਕ ਨੇ, ਪਰ ਤੁਹਾਡੇ ਵਰਗੇ ਲੋਕਾਂ ਕਰਕੇ ਦੁਨੀਆ ਬਚੀ ਹੋਈ ਹੈ ਜੀ।
ਨਹੀਂ ਨਹੀਂ ਨਹੀਂ, ਅਸੀਂ ਪਤਾ ਕਿੱਥੋਂ ਉੱਠ ਕੇ ਆਏ ਹਾਂ ਭਰਾਵਾ, ਅਸੀਂ ਵਾਹਿਗੁਰੂ ਚ
ਬਚੀ ਨਹੀਂ, ਨਹੀਂ ਬਚੀ ਆ। ਤੁਸੀਂ ਚਲੋ ਬੜੱਪਨ ਹੈ, ਤੁਸੀਂ ਮੰਨਣਾ ਨਹੀਂ, ਪਰ ਦੇਖੋ ਇਹਨਾਂ ਦੀ ਮਦਦ ਨਾ ਪੈਸਿਆਂ ਨਾਲ ਹੀ ਹੋਣੀ ਹੈ, ਇਲਾਜ ਹੋਣਾ, ਨਹੀਂ ਤਾਂ ਤੜਪ ਤੜਪ ਕੇ ਮਰ ਜਾਣਗੇ, ਕੋਈ ਫਾਇਦਾ ਨਹੀਂ। ਧੰਨਵਾਦ ਜੀ, ਬਹੁਤ ਧੰਨਵਾਦ, thank you aunty ਜੀ, ਬਹੁਤ ਧੰਨਵਾਦ, ਮਾਲਕ ਕਿਰਪਾ ਕਰੇ, ਸ਼ੁਕਰੀਆ, ਵਾਹਿਗੁਰੂ ਕਿਰਪਾ ਕਰੇ, ਮਹਾਰਾਜ ਕਿਰਪਾ ਕਰੇ।
ਤੁਹਾਡੀ ਲੰਬੀ ਉਮਰ ਕਰੇ, ਸੇਵਾ 'ਚ ਲੱਗੇ ਰਹੋ।
ਧੰਨਵਾਦ, ਧੰਨਵਾਦ, ਧੰਨਵਾਦ ਭੈਣੇ, ਧੰਨਵਾਦ, ਧੰਨਵਾਦ।